ਸਰ, ਕੀ ਜੇਲ੍ਹ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਮੁਲਾਕਾਤ ਕਰਨ?
ਦੇਖੋ ਜੀ, ਮੈਂ ਤੁਹਾਨੂੰ ਦੱਸਾਂ, ਜੇਲ੍ਹ ਪ੍ਰਸ਼ਾਸਨ ਦਾ ਨਿਹੱਤੜੀ ਕੀਤੀ ਪਈ ਹੈ। ਇਹ ਡਰੇ ਹੋਏ ਨੇ, ਉੱਪਰੋਂ ਕਿਹਨੇ ਡਰਾਏ ਨੇ ਰੱਬ ਜਾਣਦਾ। ਉਹਨੇ ਤਾਂ ਸਾਫ਼ ਹੀ ਜਵਾਬ ਦੇਤਾ ਕਿ ਜੀ ਪਰਿਵਾਰ ਤੇ ਵਕੀਲ ਤੋਂ ਬਿਨਾਂ ਅਸੀਂ ਕਿਸੇ ਨੂੰ ਮਿਲਣ ਹੀ ਨਹੀਂ ਦੇਣਾ। ਜਦ ਕਿ ਮੈਂ 50 ਸਾਲ ਦੀ ਵਕਾਲਤ ਤੋਂ ਬਾਅਦ ਇਹ ਕਹਿ ਸਕਦਾ ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਕਿ ਜਿਹਦੇ 'ਚ ਮੁਲਾਕਾਤ ਬੰਦ ਹੋ ਜਾਏ। ਹਾਂ, ਮੁਲਾਕਾਤ ਦਾ ਸਮਾਂ ਦੱਸ ਸਕਦੇ ਆ ਸਾਨੂੰ ਕਿ ਕਿੰਨੇ ਤੋਂ ਕਿੰਨੇ ਤੱਕ ਆ ਮੁਲਾਕਾਤ ਦਾ ਸਮਾਂ, ਕਿਹੜਾ ਦਿਨ ਹੈ, ਪਰ ਐ ਠੋਕ ਕੇ ਕਿ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਗੀ, ਇਹ ਬਿਲਕੁਲ ਗਲਤ ਕੀਤਾ ਇਹਨਾਂ ਨੇ।
ਕਿਹੜਾ ਦਿਨ ਹੈ।
ਸਾਰੀ ਕਰੀ ਐਮਰਜੈਂਸੀ ਦੁਬਾਰਾ ਯਾਦ ਕਰਾਤੀ। ਮੌਜੂਦਾ ਸਰਕਾਰ ਦੇ ਤੇ ਇੰਦਰਾ ਗਾਂਧੀ ਦੀ ਰੂਹ ਆ ਗਈ ਮੈਨੂੰ ਤਾਂ ਲੱਗਦਾ। ਇਹ ਜਿਵੇਂ ਲੱਗੇ ਹੋਏ ਆ ਕੁਚਲਣ ਤੇ ਐਵੇਂ ਹੀ ਹੋਊ ਇਹਨਾਂ ਨਾਲ।
ਹਰਸਿਮਰਤ ਕੌਰ ਬਾਦਲ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਵੀ ਮੁਲਾਕਾਤ ਹੋਈ, ਉਹ ਤਾਂ ਪਰਿਵਾਰਕ ਮੈਂਬਰ ਨੇ।
ਉਹ ਇਹ ਹੁਣ ਮੁੱਕਰਦੇ ਆ, ਕਹਿੰਦੇ ਆਈ ਨਹੀਂ ਇੱਥੇ। ਹੁਣ ਦੱਸੋ ਕੀ ਫੜ ਲੋਗੇ, ਕੀ ਕਰੋਗੇ ਤੁਸੀਂ?
ਸਾਡੇ ਕੋਲੇ ਆਏ ਨਹੀਂ, ਕਹਿੰਦੇ ਅਸੀਂ ਕਰਾ ਆਉਂਦੇ।
ਮਰੇ ਤੇ ਮੁੱਕਰੇ ਦਾ ਕੀ ਹੁੰਦਾ ਜੀ?
ਉਹ ਤਾਂ ਕਈ ਵਾਰ ਕਹਿ ਚੁੱਕੇ ਨੇ।
ਨਹੀਂ, ਉਹ ਮਨਜ਼ੂਰੀ ਮੰਗੇ ਤੇ ਦਿੱਤੀ ਨਹੀਂ ਕਿਸੇ ਨੇ।
ਦਿੱਤੀ ਨਹੀਂ, ਦਿੱਤੀ ਨਹੀਂ।
ਕੀ ਲੱਗਦਾ ਡਾਕਟਰ ਸਾਹਿਬ, ਤੁਸੀਂ ਮਿਲ ਕੇ ਆਏ ਹੋ, ਕੀ ਕਹਿੰਦੇ ਜੇਲ੍ਹ ਸੁਪਰਡੈਂਟ? ਕਾਫੀ ਲੰਬੀ ਗੱਲਬਾਤ ਹੋਈ ਹੈ ਜੀ।
ਦੇਖੋ, ਗੱਲ ਇਹ ਹੈ ਕਿ ਤੁਸੀਂ ਅਫਸਰ ਸਾਹਿਬਾਨਾਂ ਦੇ ਚਿਹਰੇ ਦੇਖ ਲਓ, ਜਦੋਂ ਸੰਤੁਸ਼ਟੀਜਨਕ ਲੀਗਲੀ ਕੋਈ ਤੁਹਾਨੂੰ ਜਵਾਬ ਅਫਸਰ ਨਾ ਦੇ ਪਾਏਗਾ ਤੇ ਜਿਹੜੀ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ ਉਹੀ ਗੱਲ ਹੁੰਦੀ। ਅਸੀਂ ਤਾਂ ਕਿਹਾ ਸੀ ਵੀ ਸਾਨੂੰ ਫੜ ਕੇ ਅੰਦਰ ਦੇ ਦਿਓ, ਨਾਲੇ ਤੁਹਾਡਾ ਮੁੱਖ ਮੰਤਰੀ ਖੁਸ਼ ਹੋ ਜਾਊਗਾ, ਉਹਨੂੰ ਕੋਈ ਫੜ ਕੇ ਦਿੱਤੇ, ਨਾਲੇ ਅਸੀਂ ਅੰਦਰ ਮੁਲਾਕਾਤ ਕਰ ਲਾਂਗੇ। ਇਹੀ ਆਪਸ਼ਨ ਲੈ ਲਓ। ਇਹ ਬੜਾ ਅਣਮਨੁੱਖੀ ਕੰਮ ਹੈ। ਦੇਖੋ, ਇੱਕ ਮੁੱਢਲਾ ਅਧਿਕਾਰ ਹੈ ਜਿਹੜਾ ਤੁਹਾਡਾ ਫੰਡਾਮੈਂਟਲ ਰਾਈਟ ਹੈ। ਅਸੀਂ ਅੱਜ ਮੀਡੀਆ ਦੇ ਸਾਹਮਣੇ ਬੜਾ ਸਪਸ਼ਟ ਕੀਤਾ ਵੀ ਸਾਨੂੰ ਕੋਈ ਵੀਆਈਪੀ ਟ੍ਰੀਟਮੈਂਟ ਕੁਛ ਨਹੀਂ ਚਾਹੀਦਾ।
ਨਾ ਨਾ ਨਾਰੇ
ਤੁਹਾਡੇ ਸਾਹਮਣੇ ਸਪਸ਼ਟ ਕੀਤਾ ਵੀ ਦਸਤਖਤ ਕਰਾਓ ਸਾਡੇ ਰਜਿਸਟਰ ਤੇ, ਜਿਵੇਂ ਆਮ ਮੁਲਾਕਾਤ ਦੀ ਕਰਦਾ, ਤੇ ਜਿੱਥੇ ਖੜੇ ਕਰਕੇ ਕਰਾਉਣੀ ਹੈ ਬਾਹਰ ਗਾੜੀ ਤੇ ਸਾਡੀ ਕਰਾ ਦਿਓ।
ਹਾਂਜੀ, ਨਹੀਂ ਨਹੀਂ ਨਹੀਂ,
ਤੇ ਜੇ ਤੁਸੀਂ ਨਹੀਂ ਕਰਾਉਂਦੇ ਅੱਜ, ਤੇ ਪਹਿਲਾਂ ਪਰਿਵਾਰਾਂ ਨੂੰ ਮੁਲਾਕਾਤ ਨਹੀਂ ਹੋਣ ਦਿੰਦੇ।
ਉਹ ਹੋਰਾਂ ਦੀ ਮੁਲਾਕਾਤ ਬੰਦ ਹੋ ਜੂ ਆਪਣਾ।
ਇਹਦਾ ਮਤਲਬ ਕੀ ਹੈ ਕਿ ਤੁਸੀਂ ਬੰਦੇ ਨੂੰ ਅੰਦਰ ਰੱਖ ਕੇ ਇਹਨਾਂ ਅਣਮਨੁੱਖੀ ਕੰਮ ਕਰ ਰਹੇ ਹੋ, ਤੁਸੀਂ ਪਾਰਟੀ ਨੂੰ ਡਰਾਉਣਾ ਚਾਹੁੰਦੇ ਹੋ। ਤੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਜਿੰਨਾ ਮਰਜ਼ੀ ਟਿੱਲ ਲਾ ਲਓ, ਇਹ ਪਾਰਟੀ ਨਾ ਇੱਦਾਂ ਕਦੀ ਡਰੀ ਤੇ ਨਾ ਇੱਦਾਂ ਡਰੂ।
ਡਰੀ ਜਾਂ ਨਾ ਡਰੋ ਜੀ,
ਮੀਡੀਆ ਨੂੰ ਕਵਰੇਜ ਤੋਂ ਵੀ ਰੋਕਿਆ ਜਾ ਰਿਹਾ ਜਦੋਂ ਵੀ ਪੇਸ਼ੀ ਹੁੰਦੀ ਆ ਵਿਕਰਮ ਮਜੀਠੀਆ ਦੀ। ਕੀ ਲੱਗਦਾ ਕਿਉਂ ਕੈਮਰੇ ਦੇ ਮੂਹਰੇ ਲਿਆਉਣਾ ਨਹੀਂ ਚਾਹੁੰਦੇ ਵਿਕਰਮ ਮਜੀਠੀਆ?
ਦੇਖੋ, ਜਦੋਂ ਜਵਾਬ ਕੋਈ ਨਹੀਂ ਹੁੰਦਾ, ਹੁਣ ਡਰੀ ਜਾਂਦੇ ਜੀ, ਮੁੱਛਾਂ ਨੂੰ ਵੱਟ ਦਿੰਦਾ। ਅਦਾਲਤ 'ਚ ਪਹਿਲੀ ਵਾਰੀ ਹੋਣਾ ਐਡਾ ਵੱਡਾ ਕੇਸ ਬਣਾਇਆ, ਨਾ ਉਹਦੇ ਚੋਂ ਕਿਤੇ 1000 ਏਕੜ ਜ਼ਮੀਨ ਲੱਭੀ, ਨਾ ਕਿਤੇ ਵਿਦੇਸ਼ੀ ਕੰਪਨੀ ਲੱਭੀ, ਨਾ ਕਿਤੇ ਬਾਕੀ ਜਿਹੜਾ ਝੂਠ ਮਾਰਿਆ। ਹੁਣ ਅਖੀਰ ਤੇ ਕਹਿੰਦੇ ਜੀ ਨੁਕਸ ਕੀ ਨਿਕਲਿਆ ਵੀ ਮੁੱਛਾਂ ਨੂੰ ਵੱਟ ਦਿੰਦਾ, ਪੱਟਾਂ ਨੂੰ ਥਾਪੀਆਂ ਮਾਰਦਾ।
ਤੁਹਾਡੇ ਤੇ ਵੀ ਪਰਚਾ ਗੱਲ ਤੁਸੀਂ ਵੀ ਵੱਟ ਦੇ ਰਹੇ ਹੋ।
ਹੁਣ ਹੁਣ ਸਾਨੂੰ ਜਾਣ ਦਿਓ, ਅਸੀਂ ਉਹਨੂੰ ਕਹੀਏ ਵੀ ਭਾਈ ਨਾ ਵੱਟ ਦੇ, ਵੀ ਚੱਲ ਜਾਣ ਦੇ, ਵੀ ਡਰਦੇ ਆ। ਹੁਣ ਕੋਈ ਜਾ ਕੇ ਫਿਰ ਸਮਝਾਉਣ ਵੀ ਨਹੀਂ ਜਾਣ ਦਿੰਦੇ ਵੀ ਸਾਨੂੰ ਜਾਣ ਦਿਓ, ਅਸੀਂ ਉਹਨੂੰ ਕਹੀਏ ਵੀ ਸਾਰੀ ਸਾਰੀ ਪੁਲਿਸ ਡਰੀ ਫਿਰਦੀ, ਸਾਰੀ ਸਰਕਾਰ ਡਰੀ ਫਿਰਦੀ, ਵੀ ਤੂੰ ਯਾਰ 4 ਦਿਨ ਮੁੱਛਾਂ ਨੂੰ ਵੱਟ ਨਾ ਦੇ। ਪਰ ਹੁਣ ਅੰਦਰ ਹੀ ਨਹੀਂ ਜਾਣ ਦਿਓਗੇ ਤੇ ਫਿਰ ਅਸੀਂ ਕੀ ਕਰੀਏ?
ਦੇ ਦੋ ਪਲੇਨ ਦੇ।
ਆਹ ਨੁਕਸ ਨਿਕਲਿਆ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਮੁੱਛ ਨੂੰ ਵੱਟ ਦਿੱਤਾ ਗਿਆ।
ਬਾਅਦ ਕੇ ਮੁੱਛ ਨੂੰ ਵੱਢ ਦਿੰਦਾ।
ਤੇ ਚਲੋ ਅਸੀਂ ਸਮਝਾ ਦਿੰਦੇ ਹਾਂ, ਤਿੰਨ ਬੰਦੇ ਅਸੀਂ ਉਹ ਤੋਂ ਵੱਡੇ ਹਾਂ, ਅਸੀਂ ਜਾ ਕੇ ਸਮਝਾ ਦਿੰਦੇ ਹਾਂ ਵੀ ਐਵੇਂ ਸਰਕਾਰ ਡਰਦੀ ਹੈ ਮੁੱਛ ਤੋਂ, ਤੇ ਤੂੰ ਯਾਰ ਜਾਣ ਦੇ। ਤੇ ਹੁਣ ਅੰਦਰ ਵੀ ਨਹੀਂ ਜਾਣ ਦਿੰਦੇ।
ਤੇ ਫਾਈਨਲ ਕੀ ਹੋਇਆ ਜੀ? ਫਾਈਨਲ ਕੀ ਹੋਇਆ?
ਹੁਣ ਦੇਖਦੇ ਹਾਂ, ਕਾਨੂੰਨੀ ਸਲਾਹ ਕਰਦੇ ਹਾਂ ਵਕੀਲਾਂ ਨਾਲ ਜਾ ਕੇ, ਕੋਈ ਮਿਲਣ ਦਾ ਕਿ ਇਹਨਾਂ ਦੀ ਕੋਈ
ਇਹਨਾਂ ਦੀ ਤਾਂ ਨਾ ਹੈ ਕੋਰੀ,
ਇੱਕ ਮਿੰਟ ਖੜ੍ਹ
ਨਾ।
ਇਹਨਾਂ ਦੀ ਕੋਰੀ ਨਾ।
ਜਾ, ਇੱਕ ਮਿੰਟ ਖੜ੍ਹ ਜਾ।
ਚਲੋ ਹੋ ਗਈ ਗੱਲ ਤਾਂ ਸਾਰਿਆਂ ਨੇ ਇਹੀ ਗੱਲ।
ਲਾਸਟ ਕੀ ਉਹਨਾਂ ਨੇ ਫੈਸਲਾ ਕੀਤਾ ਮੁਲਾਕਾਤ?
ਨਹੀਂ, ਫੈਸਲਾ ਤਾਂ ਉਹਨਾਂ ਨੇ ਬਹਾਨਾ ਬਣਾ ਲਿਆ ਜੀ ਵੀ ਸਾਡਾ ਕਾਨੂੰਨ ਜੇਲ੍ਹ ਮੈਨੂਅਲ ਕਹਿੰਦਾ ਵੀ ਇਕੱਲੇ ਰਿਸ਼ਤੇਦਾਰਾਂ ਤੇ ਵਕੀਲਾਂ ਨੂੰ ਮਿਲਣ ਦੇਣਾ, ਇੱਕ ਬਹਾਨਾ ਬਣਾ ਲਿਆ। ਕੋਈ ਬਹਾਨਾ, ਕੋਈ ਕਾਨੂੰਨ ਨਹੀਂ, ਕੁਛ ਨਹੀਂ। ਅਸੀਂ ਇਸੇ ਰਾਜ ਦੇ ਵਿੱਚ ਵਿਕਰਮ ਨੂੰ ਇੱਥੇ ਪਟਿਆਲੇ ਜੇਲ੍ਹ 'ਚ ਅਸੀਂ ਮਿਲ ਕੇ ਜਾਂਦੇ ਰਹੇ, ਦੋ ਦੋ ਵਾਰੀ ਮਿਲ ਕੇ ਗਏ ਜੇਲ੍ਹ ਦੇ ਵਿੱਚ, ਕੋਈ ਕਦੇ ਪ੍ਰੋਬਲਮ ਨਹੀਂ ਸੀ। ਇਹ ਹੁਣ ਇਹਨਾਂ ਨੇ ਕਿਉਂਕਿ ਸਰਕਾਰ ਦਾ ਹੀ ਹੁਕਮ ਹੈ, ਇਹਨਾਂ ਦੇ ਵਿਚਾਰਿਆਂ ਤੋਂ ਕੋਈ ਵੱਸ ਨਹੀਂ ਹੈ। ਅਸੀਂ ਕਹੀਏ ਤਾਂ ਮਜਬੂਰੀ ਹੈ ਇਹਨਾਂ ਦੀ। ਉਹ ਅੱਗੇ ਸਟੈਪ ਅਸੀਂ ਰਾਏ ਕਰਾਂਗੇ ਪਾਰਟੀ ਦੇ ਵਿੱਚ, ਜੋ ਕੋਈ ਕਾਨੂੰਨੀ ਲੜਾਈ ਲੜੀ ਦੀ ਹੋਈ ਉਹ ਲੜ ਕੇ, ਜਿਹੜੇ ਹਿਸਾਬ ਨਾਲ ਵੀ ਕੋਈ ਕਾਨੂੰਨ ਦੇ ਲਿਹਾਜ਼ ਨਾਲ ਜੋ ਲੜਾਈ ਲੜ ਕੇ ਅਸੀਂ ਆਪਦੀ ਪੂਰੀ ਚਾਰਾਜੋਈ ਕਰਾਂਗੇ ਮਿਲਣ।
ਅੱਗੇ ਕੀ ਸਟੈਪ ਤੁਹਾਡੇ?
ਠੀਕ।
ਜਿਸ ਤਰ੍ਹਾਂ ਕਹਿ ਰਹੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੂੰ ਵੀ ਮੁਲਾਕਾਤ ਕਰਨੀ ਕਹਿੰਦੇ ਆ।
ਨਹੀਂ, ਉਹ ਦੇਖੋ, ਉਹ ਐਡੇ ਛੋਟੀਆਂ ਹਸਤੀਆਂ ਨਹੀਂ ਹੈਗੀਆਂ, ਇੱਥੇ ਆਉਣ ਗੇਟ ਤੋਂ ਮੁੜ ਜਾਣ, ਕਿੱਡੀ ਬੇਇੱਜ਼ਤੀ ਵਾਲਾ ਕੰਮ ਹੈ। ਉਹ ਮੰਗ ਰਹੇ ਮਨਜ਼ੂਰੀ ਵੀ ਸਾਨੂੰ ਮਨਜ਼ੂਰੀ ਮਿਲ ਜੇ, ਅੱਗੇ ਦਿੰਦੇ ਰਹੇ ਆ, ਉੱਥੇ ਅਲਾਓ ਕਰਦੇ ਰਹੇ ਆ। ਜੇ ਉਹ ਕਰ ਦੇਣਗੇ ਤਾਂ ਆਉਣਗੇ। ਹੁਣ ਇੱਥੇ ਆ ਕੇ ਗੇਟ ਤੋਂ ਫੇਰ ਮੋੜ ਦੇਣ, ਫੇਰ ਇੱਕ ਬੁਰਾ ਲੱਗਦਾ ਨਾ ਗੱਲ ਦਾ। ਇੱਥੇ ਜੈਡ ਸਿਕਿਉਰਿਟੀ ਉਹਨਾਂ ਦੀ ਸਾਰੇ ਹਾਲਾਤ ਦੇ ਵਿੱਚ।
ਨਹੀਂ, ਲੋਕੀ ਖਰਾਬ ਹੁੰਦੇ ਜਿੱਥੇ ਉਹ ਕਰਾਉਣੀ ਚਾਹੁੰਦੇ ਆ।
ਹਾਂ, ਬਾਕੀ ਉਹਨਾਂ ਦੇ ਆਉਣ ਨਾਲ ਸਾਰਾ ਰੁਕ ਜੂਗਾ ਕੰਮ।
ਉਹਨਾਂ ਨੇ ਇਹ ਕਿਹਾ ਸੀ ਕਿ ਮੇਰੇ ਕਰਕੇ ਬਾਕੀਆਂ ਦਾ ਤੁਸੀਂ ਕੰਮ ਕਰੋ।
ਹਾਂ, ਇਹ ਤਾਂ ਕਹਿੰਦੇ ਵੀ ਸਾਡੇ ਕੋਲੇ ਆਏ ਨਹੀਂ, ਪਰ ਇਹ ਤਾਂ ਵਿਚਾਰੇ ਉਹ ਰਟੀ ਰਟਾਈ ਬੋਲੀ ਬੋਲਦੇ ਆ ਨਾ, ਜਦੋਂ ਆ ਗਏ ਫਿਰ ਦੂਜੇ ਲੋਟ ਬੋਲ ਪੈਣਗੇ। ਠੀਕ ਹੈ ਜੀ, thank you.
ਮਜੀਠੀਆ ਨੂੰ ਮਿਲਣ ਆਏ ਸੀਗੇ, ਕਿੱਦਾਂ ਦਾ ਇੰਤਜ਼ਾਮ ਹੈ ਜੇਲ੍ਹ ਦੇ ਬਾਹਰ? ਤੁਸੀਂ ਵੇਟ ਕਰ ਰਹੇ ਹੋ ਬਾਹਰ।
ਵੈਸੇ ਬੜੀ ਹੈਰਾਨੀ ਹੈ, ਅਸੀਂ ਤਾਂ ਸਰਸਰੀ ਤੌਰ ਤੇ ਆਮ ਆਦਮੀ ਦੇ ਤੌਰ ਤੇ ਹੀ ਆਏ ਹਾਂ, ਕੋਈ ਸਾਡਾ ਕੋਈ ਇਹੋ ਜਿਹਾ ਨਹੀਂ ਵੀ ਇੰਨੀ ਪੁਲਿਸ ਲਾਉਣੀ, ਐਸਐਸਪੀ ਨੇ ਚੱਲ ਕੇ ਆਉਣਾ। ਸਾਨੂੰ ਤਾਂ ਹੈਰਾਨੀ ਹੈ ਵੀ ਇੰਨਾ ਕਿਉਂ ਡਰ ਮੰਨੀ ਜਾਂਦੇ ਆ ਲੋਕਾਂ ਦਾ। ਉਹ ਲੋਕਾਂ ਦਾ ਰਾਜ ਆ, ਲੋਕਾਂ ਨੇ ਰਾਜ ਦਿੱਤਾ, ਲੋਕਾਂ ਨੇ ਰਾਜ ਰੱਖਣਾ ਜਾਂ ਨਹੀਂ ਰੱਖਣਾ, ਇੰਨਾ ਨਹੀਂ ਡਰਨਾ ਚਾਹੀਦਾ ਤੇ ਨਾ ਕੋਈ ਕਾਇਦਾ ਕਾਨੂੰਨਾਂ ਨੂੰ ਤੋੜਨਾ ਚਾਹੀਦਾ। ਇਸ ਵੇਲੇ ਸਰਕਾਰ ਸਾਰੇ ਕਾਇਦਾ ਕਾਨੂੰਨ ਤੋੜ ਰਹੀ ਹੈ। ਦੇਖੋ, ਬਾਦਲ ਸਾਹਿਬ ਉਹਦੇ ਬਹਿਨੋਈ ਨੇ ਵਿਕਰਮ ਜੀ ਦੇ, ਹਰਸਿਮਰਤ ਮੈਂਬਰ ਪਾਰਲੀਮੈਂਟ ਨੇ, ਉਹਦੀ ਸਿਸਟਰ ਹੈ, ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ।
ਓਪੋਜੀਸ਼ਨ ਵੀ ਤੁਸੀਂ ਕਰ ਰਹੇ ਹੋ।
ਉਹਨਾਂ ਦੇ ਨਾਲ ਸਾਥੀ ਅਸੀਂ ਮਿਨਿਸਟਰ ਰਹੇ ਇਕੱਠੇ ਕਿੰਨੇ ਕਿੰਨੇ ਸਾਲ। ਸੋ ਜਾਣੀ ਇਹ ਜਿਹਾ ਤਾਂ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਸਿਆਸਤ ਕਰਦਿਆਂ ਨੂੰ 50 ਸਾਲ ਹੋ ਗਏ ਆ, ਪਹਿਲੀ ਵਾਰ ਵੇਖਿਆ ਕਦੇ ਸਾਨੂੰ ਸਮੱਸਿਆ ਨਹੀਂ ਆਈ। ਚਾਹੇ ਕਾਂਗਰਸ ਦਾ ਰਾਜ ਰਿਹਾ, ਚਾਹੇ ਉਦੋਂ ਪਹਿਲਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਅੰਗਰੇਜ਼ਾਂ ਦਾ ਰਾਜ ਰਿਹਾ, ਚਾਹੇ ਰਾਜਿਆਂ ਦਾ ਰਾਜ ਰਿਹਾ, ਮੁਲਾਕਾਤਾਂ 'ਚ ਨਹੀਂ ਕਦੇ ਕਿਸੇ ਨੂੰ ਕੋਈ ਤਕਲੀਫਾਂ ਆਈਆਂ ਸੀਗੀਆਂ ਅੱਜ ਤਾਈਂ ਕਦੇ ਵੀ, ਭਾਵੇਂ ਕਿੱਡੇ ਕਿੱਡੇ ਵੀ ਜੁਰਮ ਵਾਲੇ ਕੋਈ ਗੱਲ ਹੁੰਦੀਆਂ, ਕਦੇ ਨਹੀਂ ਸੀ ਕੋਈ ਆਈਆਂ, ਚਾਹੇ ਕਿੰਨੀਆਂ ਵੀ ਧਾਰਾਂ ਲੱਗੀਆਂ ਹੁੰਦੀਆਂ। ਇਹ ਤਾਂ ਹਾਲੇ ਤਾਂ ਕੁਛ ਵੀ ਨਹੀਂ ਹੈਗੀਆਂ, ਨਾ ਕਿਸੇ ਨੂੰ ਕੋਈ ਕੈਦ ਹੋਈ ਹੈ, ਹਾਲੇ ਤਾਂ ਮੁੱਢਲੀ ਸਟੇਜ ਤੇ ਇੱਕ ਇਹਨਾਂ ਦਾ ਪਰਚੇ ਦਰਜ ਕੀਤੇ ਆ। ਅਸੀਂ ਕਹਿੰਦੇ ਝੂਠੇ ਆ, ਇਹ ਕਹਿੰਦੇ ਸਾਡੇ ਸੱਚੇ ਆ। ਤੇ ਹਲੇ ਤਾਂ ਉਹ ਆਮ ਆਮ ਬੰਦਾ ਹੀ ਆ, ਹਲੇ ਕੋਈ ਉਹਦੇ ਤੇ ਦੋਸ਼ ਤਾਂ ਹੈ ਨਹੀਂ, ਨਾ ਅਦਾਲਤ ਨੇ ਕੋਈ ਉਹਨੂੰ ਦੋਸ਼ੀ ਠਹਿਰਾਇਆ ਕਿਸੇ ਗੱਲ ਦਾ। ਸੋ ਇਸ ਗੱਲ ਦੇ ਉੱਤੇ ਮੁਲਾਕਾਤ ਵੀ ਨਾ ਆਮ ਬੰਦੇ ਦੇ ਤੌਰ ਤੇ, ਅਸੀਂ ਨਹੀਂ ਕਹਿੰਦੇ ਕਿ ਸਾਨੂੰ ਅੰਦਰ ਕਮਰਿਆਂ 'ਚ ਬਹਾ ਕੇ ਉਹਦਾ ਸਪੈਸ਼ਲ ਮੁਲਾਕਾਤ ਕਰਾਓ, ਉਹ ਨਹੀਂ ਮੰਗ ਕਰਦੇ। ਅਸੀਂ ਕਹਿੰਦੇ ਜਿਵੇਂ ਆਮ ਲੋਕ ਮੁਲਾਕਾਤ ਕਰਦੇ ਆ, ਜਿਹੜਾ ਕਿ ਰਾਈਟ ਆ ਲੋਕਾਂ ਦਾ, ਉਹਦੇ ਮੁਤਾਬਕ ਸਾਨੂੰ ਮਿਲਦੇ।
ਜਦੋਂ ਕੋਰਟ ਲੈ ਕੇ ਜਾਂਦੇ, ਬੜੀ ਉਹਦੇ ਨਾਲ ਲੈ ਕੇ ਜਾਇਆ ਜਾਂਦਾ, ਉਦੋਂ ਸਾਹਮਣੇ ਨਹੀਂ ਕੋਈ ਤਸਵੀਰ ਆਉਣੀ।
ਉਹਦਾ ਦੱਸਿਆ ਸਾਨੂੰ ਸਾਰਾ ਵੀ ਸਾਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ ਕਿਤੇ ਵੀ, ਨਾ ਮੋਹਾਲੀ ਨਾ ਕਿਤੇ ਹੋਰ ਵੀ।
ਇਹ ਵੀ।
ਅੰਦਰ ਵੀ ਸਾਰੇ ਕਾਲੀਆਂ ਸੀਟਾਂ ਲਾਈਆਂ, ਮੂਹਰੇ ਵੀ ਉਹਦੇ ਡਰਾਈਵਰ ਵਾਲੇ ਪਾਸੇ ਵੀ ਮੂਹਰੇ ਵੱਡੀ ਸੀਟ ਲਾਈ ਹੈ ਵੀ ਉੱਥੋਂ ਨਾ ਕਿਤੇ ਮੁੱਛਾਂ ਨੂੰ ਮਰੋੜਾ ਨਾ ਦੇ ਦੇ, ਤੇ ਪਾਸੇ ਆਸੇ ਵੀ ਸਾਰੇ ਬਲੈਕ ਲਿਸਟ ਕੀਤੀ ਹੈ। ਪਤਾ ਨਹੀਂ ਕਿਉਂ ਸਰਕਾਰ ਇੰਨਾ ਉਹ ਤੋਂ ਡਰੀ ਜਾਂਦੀ ਹੈ, ਮੈਂ ਤਾਂ ਹੈਰਾਨ ਆ ਵੀ ਕਿਉਂ ਇੰਨਾ ਡਰੀ ਜਾਂਦੀ।
ਤੁਸੀਂ ਲੰਮਾ ਸਮਾਂ ਸਿਆਸਤ ਕੀਤੀ ਆ, ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਪਰਿਵਾਰ ਦੀ?
ਜਿਹੜਾ ਸਮੁੱਚਾ ਘਟਨਾਕ੍ਰਮ ਹੈ, ਕੀ ਕਹਿਣਾ ਚਾਹੋਗੇ?
ਬੜੀ ਦੁੱਖ ਲੱਗ ਰਿਹਾ ਕਿ ਸਰਕਾਰ ਜਿਹੜੀ ਹੈਗੀ ਹੈ ਬਿਲਕੁਲ ਹੀ ਗਲਤ ਨੀਤੀ ਤੇ ਚੱਲੀ ਹੋਈ ਹੈ। ਪੰਜਾਬ ਸਰਕਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਤਿੰਨ ਮਿਨਿਸਟਰ ਅੱਜ ਜਿਹੜੇ ਕਿ ਮਿਲਣ ਆਏ ਸੀਗੇ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਤੇ ਸਮਝੋ ਕਿ।